ਅੱਜ ਅਸੀਂ ਆਏ ਹਾਂ ਬਿਰਧ ਆਸ਼ਰਮ ਫਾਜ਼ਿਲਕਾ, ਜਿੱਥੇ ਅਸੀਂ ਸ਼ਾਲ ਡਿਸਟ੍ਰੀਬਿਊਸ਼ਨ ਦਾ ਪ੍ਰੋਜੈਕਟ ਸ਼ੁਰੂ ਕੀਤਾ ਹੈ। ਸਾਰੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਅਸੀਂ ਇਹ ਮੁਹਿੰਮ ਚਲਾਉਣ ਲੱਗੇ ਹਾਂ ਤੇ ਮੈਂ ਸਾਰਿਆਂ ਨੂੰ ਫਿਰ ਇਹੀ ਅਪੀਲ ਕਰਾਂਗੀ ਕਿ ਸਾਡੇ ਫਾਉਂਡੇਸ਼ਨ ਨਾਲ ਜੁੜੋ, ਖੁਸ਼ੀ ਫਾਉਂਡੇਸ਼ਨ ਨਾਲ, ਤੇ ਆਪਾਂ ਜਿਨ੍ਹਾਂ ਨੂੰ ਵੀ ਜ਼ਰੂਰਤ ਹੈ ਉਹਨਾਂ ਕੋਲ ਸੇਵਾ ਪਹੁੰਚਾਈਏ ਤੇ ਜਿੰਨੀ ਸੇਵਾ ਆਪਾਂ ਕਰ ਸਕੀਏ ਉਨੀ ਆਪਾਂ ਸੇਵਾ ਕਰੀਏ।
ਅਸ਼ੋਕ ਬੁੱਧੀਰਾਜਾ, ਪ੍ਰੈਜ਼ੀਡੈਂਟ ਮਾਨਵ ਕਲਿਆਣ ਸਭਾ ਫਾਜ਼ਿਲਕਾ ਦੁਆਰਾ, ਮਾਨਵ ਕਲਆਣ ਸਭਾ ਫਾਜ਼ਿਲਕਾ ਦੁਆਰਾ ਚਲਾਇਆ ਜਾ ਰਿਹਾ ਮਾਨਵ ਕਲਆਣ ਬਿਰਧ ਆਸ਼ਰਮ ਲਾਸਟ 25 ਈਅਰ ਤੋਂ ਅਸੀਂ ਸ਼ਹਿਰ ਵਾਸੀਆਂ ਦੇ ਸਹਿਯੋਗ ਅਤੇ ਦਾਨੀ ਸੱਜਣਾਂ ਦੇ ਬਹੁਤ ਜਿਹੜੇ ਅਬਰੋਡ ਵਿੱਚ ਬੈਠੇ ਨੇ, ਇਸ ਤੋਂ ਇਲਾਵਾ ਸਾਨੂੰ MLA ਸਾਹਿਬ ਦੇ ਵਾਈਫ ਮੈਡਮ ਖੁਸ਼ਬੂ ਜੀ, ਅੱਜ ਜਿਨ੍ਹਾਂ ਨੇ ਪਿੱਛੇ ਜਿਹੇ ਪਤਾ ਲੱਗਿਆ ਮੈਨੂੰ, ਖੁਸ਼ੀ ਫਾਉਂਡੇਸ਼ਨ ਦੇ ਨਾਂ ਤੇ ਇੱਕ ਮਤਲਬ ਸੰਸਥਾ ਬਣਾਈ ਹੈ ਤੇ ਉਹਦੇ ਵਿੱਚ ਕਾਫੀ ਅੱਛਾ ਕੰਮ ਕਰ ਰਹੇ ਨੇ। ਪਿੱਛੇ ਜਿਹੇ ਇਹਨਾਂ ਨੇ ਪ੍ਰੋਜੈਕਟ ਚਲਾਇਆ ਵੀ, ਆਪਣੇ ਹੁਣੇ ਹੀ ਮਤਲਬ ਮੈਡੀਕਲ ਕੈਂਪ ਲਗਾਇਆ, ਕਾਫੀ ਮਰੀਜ਼ਾਂ ਨੂੰ ਇਹਨਾਂ ਨੇ ਉਹਦੇ ਵਿੱਚ ਮੈਡੀਸਨ ਵੀ ਪ੍ਰੋਵਾਈਡ ਕੀਤੀਆਂ, ਹੈਲਥ ਬਾਰੇ ਵੀ ਉਹਨਾਂ ਨੂੰ ਅਵੇਅਰ ਕੀਤਾ ਤੇ ਅਸੀਂ ਬਹੁਤ ਧੰਨਵਾਦੀ ਹਾਂ। ਅੱਜ ਆਪਣੇ ਪਾਪਾ ਜੀ ਨਾਲ ਤੇ ਆਪਣੇ ਫਾਦਰ ਇਨ ਲਾ ਨਾਲ ਤੇ ਆਪਣੇ ਮਦਰ ਇਨ ਲਾ ਦੇ ਨਾਲ, ਆਪਣੀ ਮਦਰ ਦੇ ਨਾਲ ਬਿਰਧ ਆਸ਼ਰਮ ਦੇ ਵਿੱਚ ਆਏ ਨੇ। ਇਹਨਾਂ ਨੇ ਬਜ਼ੁਰਗਾਂ ਦਾ ਹਾਲ ਚਾਲ ਪੁੱਛਿਆ, ਬਹੁਤ ਹੀ ਅੱਛਾ ਲੱਗਿਆ ਤੇ ਆਪਦੇ ਵੱਲੋਂ ਸਰਦੀ ਦੇ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਰਿਆਂ ਨੂੰ ਦੁਸ਼ਾਲੇ ਪਹਿਨਾਏ ਨੇ ਤੇ ਉਹਨਾਂ ਦੇ ਹਰ ਕੁਸ਼ਲ ਖੇਮ ਬਾਰੇ ਪੁੱਛ ਕੇ ਤੇ ਉਹਨਾਂ ਨੂੰ ਅੱਗੇ ਤੋਂ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੋਵੇ ਇਸ ਬਾਰੇ ਸਾਨੂੰ ਜਾਣੂ ਕਰਵਾਇਆ। ਕੋਈ ਵੀ ਪ੍ਰੋਬਲਮ ਆਉਂਦੀ ਹੈ ਸਾਨੂੰ ਤੁਸੀਂ ਦੱਸੋ। ਅਸੀਂ ਬਹੁਤ ਹੀ ਇਹਨਾਂ ਦੇ ਆਭਾਰੀ ਹਾਂ ਤੇ ਬਹੁਤ ਹੀ ਖੁਸ਼ ਹਾਂ। ਇਹਨਾਂ ਨੇ ਸਾਡਾ ਬਹੁਤ ਧਿਆਨ ਰੱਖਿਆ।